ਜੈਤੋ ਦੇ ਵਿੱਚ ਪਿਛਲੇ ਦੋ ਦਿਨਾਂ ਤੋਂ ਹੋ ਰਹੀ ਬਾਰਿਸ਼ ਤੋਂ ਬਾਅਦ ਹੁਣ ਭਾਰੀ ਧੁੰਦ ਕਰਕੇ ਲੋਕਾਂ ਨੂੰ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਧੁੰਦ ਕਾਰਨ ਸੜਕਾਂ ਆਵਾਜਾਈ ਪ੍ਰਭਾਵਿਤ ਹੋ ਰਹੀ ਹੈ, ਜਿਸ ਕਾਰਨ ਲੋਕ ਪਰੇਸ਼ਾਨ ਹੋ ਰਹੇ ਹਨ। ਸਵੇਰ ਦੇ ਸਮੇਂ ਵਿੱਚ ਵਿਜ਼ਿਬਿਲਟੀ ਬਹੁਤ ਘੱਟ ਹੋਣ ਕਰਕੇ ਗੱਡੀ ਚਲਾਉਣ ਵਾਲੇ ਡਰਾਈਵਰਾਂ ਨੂੰ ਦਿੱਕਤ ਵੀ ਆ ਰਹੀ ਹੈ। ਸੋ ਰਾਹਗੀਰ ਵੀ ਧੁੰਦ ਕਾਰਨ ਮੁਸ਼ਕਿਲ ਮਹਿਸੂਸ ਕਰ ਰਹੇ ਹਨ।
ਮੈਂ ਵਿਪਨ ਗੋਇਲ ਤੇ ਤੁਸੀਂ ਦੇਖ ਰਹੇ ਹੋ India News Punjab. ਦੋ ਦਿਨ ਦੀ ਜਿਹੜੀ ਹੈਗਾ ਬਰਸਾਤ ਤੋਂ ਬਾਅਦ ਅੱਜ ਧੁੰਦ ਦਾ ਕਹਿਰ ਲਗਾਤਾਰ ਜਾਰੀ ਹੈ ਕਿ ਜਿਸ ਨੂੰ ਲੈ ਕੇ ਲੋਕ ਲਾਈਟਾਂ ਦਾ ਸਹਾਰਾ ਲੈ ਰਹੇ ਕਿ ਤੇ ਲੋਕਾਂ ਨੂੰ ਜਿਹੜੀ ਹੈ ਕਿ ਕਾਫੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਹੈਗਾ। ਹੁਣ ਦੇਖਣਾ ਹੈ ਕਿ ਇਹ ਜਿਹੜੀ ਕਿ ਧੁੰਦ ਹੋਰ ਕਿੰਨਾ ਸਮਾਂ ਪੈਂਦੀ ਹੈ, ਤਾਂ ਆਉਣ ਵਾਲਾ ਸਮੇਂ ਦੱਸੇਗਾ।
ਤੇ ਦੋ ਦਿਨ ਦੀ ਬਾਰਿਸ਼ ਹੋਣ ਤੋਂ ਬਾਅਦ ਧੁੰਦ ਪਈ ਹੈ ਜੀ, ਫਸਲਾਂ ਵਾਸਤੇ ਬਹੁਤ ਹੀ ਚੰਗੀ ਹੈ। ਸਾਡੇ ਕਿਸਾਨਾਂ ਦੇ ਚਿਹਰੇ ਖਿੜੇ ਹੋਏ ਨੇ, ਪਰ ਵਿਜ਼ੀਬਿਲਟੀ ਬਹੁਤ ਘੱਟ ਹੋਣ ਕਾਰਨ ਨੁਕਸਾਨ ਵੀ ਹੋ ਸਕਦਾ, ਪਰ ਪਰਮਾਤਮਾ ਸੁੱਖ ਰੱਖੇ ਸਾਰਿਆਂ ਲਈ। ਫਿਰ ਉਸ ਪਰਮਾਤਮਾ ਦਾ ਧੰਨਵਾਦ ਹੈ ਜਿਹਨੇ ਬਾਰਿਸ਼ ਵੀ ਦਿੱਤੀ ਹੈ, ਧੁੰਦ ਵੀ ਦਿੱਤੀ ਹੈ। ਇਹ ਸਾਡੀਆਂ ਫਸਲਾਂ ਵਾਸਤੇ ਬਹੁਤ ਲਾਹੇਵੰਦ ਹੈ। ਵਿਜ਼ੀਬਿਲਟੀ ਘੱਟ ਹੈ। ਦੋਸਤਾਂ ਨੂੰ, ਸੱਜਣਾ ਮਿੱਤਰਾਂ ਨੂੰ ਅਪੀਲ ਹੈ ਕਿ ਵਾਹਨ ਧਿਆਨ ਨਾਲ ਚਲਾਓ, ਸਹਿਜੇ ਚਲਾਓ, ਕਾਹਲੀ ਨਾ ਕਰੋ।